ਜਿਸ ਨੂੰ ਸਭ ਨੇ ਕਿਹਾ ਅਮਾਮ ਅਮਾਮਾ kalkalki nehklank nirankar nirbair ik akhwayian। ਉਹ ਜਨ ਭਗਤਾਂ ਨਾਲ ਜਾਣ ਵਾਲਿਆਂ ਨੂੰ, ਜਿਹੜੇ ਸੱਤ ਨਾਲ ਜਾ ਰਹੇ ਸੀ, ਜਿਹਦੇ ਚ ਲਖਾਰੀ ਵੀ ਸੀ, ਨਾਜਰ ਸਿੰਘ ਵੀ ਸੀ, ਕਪੂਰ ਸਿੰਘ ਬਰਾੜ ਵੀ ਸੀ, ਦਰਸ਼ਨ ਸਿੰਘ ਵੀ ਸੀ। ਉਹ ਜਨ ਭਗਤਾਂ ਨਾਲ ਜਾਣ ਵਾਲਿਆਂ ਨੂੰ ਦੋਵੇਂ ਹੱਥ ਜੋੜ ਕੇ ਕਰੇ ਨਮਸਕਾਰ। ਉਹ ਨਮਸਕਾਰ ਕਰ ਰਿਹਾ ਸੀ ਨੇਹਕਲੰਕ ਤੁਰ ਅਮਾਮ, ਜਿਸ ਨੂੰ ਸਾਰਿਆਂ ਨੇ ਕਿਹਾ। ਉਹ ਜਨ ਭਗਤਾਂ ਨਾਲ ਜਾਣ ਵਾਲਿਆਂ ਨੂੰ ਦੋਵੇਂ ਹੱਥ ਜੋੜ ਕੇ ਕਰੇ ਨਮਸਕਾਰ। ਵੱਡਿਆਂ ਛੋਟਿਆਂ ਸੀਸ ਨਵਾਈਆ, ਵੇਖਿਓ ਬਣਿਓ ਨਾ ਕੋਈ ਗਦਾਰ, ਗਦਾਰੀ ਕੰਮ ਕਿਸੇ ਨਾ ਆਈਆ। ਗੁਰਸਿੱਖ ਗੁਰਸਿੱਖ ਨਾਲ ਕਰਨਾ ਪਿਆਰ, ਗੁਰਮੁਖ ਗੁਰਮੁਖ ਵਿੱਚ ਸਮਾਈਆ। ਪੂਰਬ ਦਾ ਲਹਿਣਾ ਜੁਗਾਂ ਦਾ ਕਰਜ਼ਾ, ਜਨਮਾਂ ਦਾ ਉਧਾਰ, ਕਰਮਾਂ ਦਾ ਲੇਖਾ ਪੂਰ ਕਰਾਈਆ। ਇਹ ਉਹ ਹੈ ਕਰਮਾਂ ਦਾ ਲੇਖਾ ਪੂਰ ਕਰਨਾ, ਜੁਗਾਂ ਦਾ ਤੁਹਾਡਾ ਲਹਿਣਾ ਪੂਰਾ ਕਰਨ ਲਈ। ਅੱਜ ਤੋਂ ਉਸ ਦਿਨ ਕੀ ਕਿਹਾ ਪਾਤਸ਼ਾਹ ਨੇ? ਅੱਜ ਤੋਂ ਪੂਰ ਨਹੀਂ ਪੂਰਨ ਸਮਝਣਾ ਚੌਵੀਆਂ ਅਵਤਾਰ। ਅੱਜ ਤੋਂ ਪੂਰ ਨਹੀਂ ਪੂਰਨ ਸਮਝਣਾ ਚੌਵੀਆਂ ਅਵਤਾਰ, ਚੌਵੀਸਾ ਜਗਦੀਸ਼ਾ ਆਪਣਾ ਖੇਲ ਕਰਾਈਆ। ਜਿਹੜਾ ਹੱਸ ਕੇ ਦਿਓ ਮਖਾਲ। ਪਾਤਸ਼ਾਹ ਜਦੋਂ ਜਾ ਰਹੇ ਵਿਦੇਸ਼ੀ ਟੂਰ ਤੇ, ਸੰਗਤ ਜਿਹੜੀ ਸੀ ਥੋੜੀ ਹੱਸ ਨਹੀਂ, ਗਮ ਦੇ ਵਿੱਚ ਸੀ ਕਿ ਸਾਡਾ ਸਤਿਗੁਰ ਇੰਨਾ ਚਿਰ ਬਾਹਰ ਜਾ ਰਿਹਾ ਹੈ। ਪਾਤਸ਼ਾਹ ਕਹਿੰਦੇ ਜਿਹੜਾ ਹੱਸ ਕੇ ਦਿਓ ਮਖਾਲ, ਗੁਰਮੁਖ ਹੰਸ ਹੰਸ ਗੁਰਮੁਖ ਨਜ਼ਰੀ ਆਈਆ। ਤੁਹਾਡਾ ਤੁਹਾਡਾ ਸਾਹਿਬ ਸਤਿਗੁਰ ਸਦਾ ਕੰਗਾਲ। ਉੱਥੇ ਕੀ ਕਹਤਾ? ਮੈਂ ਤੁਹਾਡਾ ਸਾਹਿਬ ਸਤਿਗੁਰ ਜਿਸ ਨੂੰ ਅੱਜ ਤੋਂ ਚੌਵੀਆਂ ਅਵਤਾਰ ਸਮਝਣਾ ਹੈ, ਇਹੀ ਨੇਹਕਲੰਕ ਤੁਰ ਅਮਾਮ ਕਲਕੀ ਅਵਤਾਰ ਚੌਵੀਸਾ ਆਪਣਾ ਹੱਥ ਜੋੜ ਕੇ ਨਮਸਕਾਰ ਕਰ ਰਿਹਾ ਹੈ। ਤੇ ਉਹ ਤੁਹਾਡਾ ਸਾਹਿਬ ਅੱਗੇ ਕੀ ਕਹਿੰਦਾ? ਸਦਾ ਕੰਗਾਲ। ਜੁਗ ਜੁਗ ਪ੍ਰੇਮ ਪ੍ਰੀਤੀ ਮੰਗੇ ਚਾਈ ਚਾਈਆਂ। ਕੰਗਾਲ ਕਿਉਂ ਹੈ? ਤੁਹਾਡੇ ਕੋਲੋਂ ਪ੍ਰੇਮ ਪ੍ਰੀਤੀ ਮੰਗਦਾ ਹੈ, ਤੁਹਾਡੇ ਕੋਲੋਂ ਇਹ ਨਹੀਂ ਮੰਗਦਾ ਕਿ ਉਸ ਦਾ ਵਿਸ਼ਲੇਸ਼ਣ ਕਰੋ। ਸਤਿਗੁਰ ਦਾ ਹੁਕਮ ਮੰਨਣਾ ਇੱਕ ਭਗਤ ਤੇ ਗੁਰਸਿੱਖ ਦਾ ਫਰਜ਼ ਬਣਦਾ ਹੈ, ਉਹਦੇ ਉੱਤੇ ਨੁਕਤਾਚੀਨੀ ਨਹੀਂ ਕਰ ਸਕਦਾ ਗੁਰਸਿੱਖ, ਜੇ ਭਗਤ ਦਾ ਦਰਜਾ ਆਪਣੇ ਆਪ ਨੂੰ ਕਹਿੰਦਾ ਹੈ ਕਿ ਮੈਂ ਅਕਾਲ ਪੁਰਖ ਦਾ ਭਗਤ ਹਾਂ। ਤੇ ਪਾਤਸ਼ਾਹ ਨੇ ਇੱਥੇ ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਸੱਚ ਦਾ ਰੰਗ ਦੇ ਰੰਗਾਈਆ। ਪਾਤਸ਼ਾਹ ਨੇ ਬਾਣੀ ਲਿਖਾਈ ਇਹ ਜੰਡਿਆਲਾ ਗੁਰੂ ਜਾ ਕੇ ਉੱਥੇ ਪਾਤਸ਼ਾਹ ਨੇ ਸਾਰਾ ਸਪਸ਼ਟ ਕਰ ਦਿੱਤਾ।
ਨਾਲ ਪੁਰਖ ਅਕਾਲ, ਧਿਆਨ ਨਾਲ ਸੁਣਨਾ, ਇਹ ਹਰ ਬਾਣੀ ਕਹਿ ਰਹੀ ਹੈ, ਇਹ ਕਿਸੇ ਦੀਆਂ ਬਣਾਈਆਂ ਹੋਈਆਂ ਕਥਾ ਕਹਾਣੀਆਂ ਨਹੀਂ ਜਿਹੜੀਆਂ ਕਿ ਅਸੀਂ ਚਿੱਠੀਆਂ 'ਚ ਇੱਕ ਦੂਜੇ ਨਾਲ ਸਾਂਝੀਆਂ ਕਰੀ ਜਾਂਦੇ ਹਾਂ। ਨਾਲ ਪੁਰਖ ਅਕਾਲ ਨਾਲੇ ਗੁਜਰੀ ਚੰਦ, ਨਾਲ ਪੁਰਖ ਅਕਾਲ ਨਾਲੇ ਗੁਜਰੀ ਚੰਦ, ਦੋਹਾਂ ਦਾ ਦਰਸ ਇੱਕੋ ਵਾਰ ਕਰਾਏਗਾ। ਧਿਆਨ ਨਾਲ ਸੁਣੋ, ਨਾਲ ਪੁਰਖ ਅਕਾਲ ਨਾਲੇ ਗੁਜਰੀ ਚੰਦ, ਦੋਹਾਂ ਦਾ ਦਰਸ ਇੱਕੋ ਵਾਰ ਕਰਾਏਗਾ, ਨਾਲੇ ਨੇਤਰ ਨੈਣ ਪਾਵੇ ਠੰਡ, ਨਾਲੇ ਆਤਮ ਰੰਗ ਚੜਾਏਗਾ। ਤੁਹਾਡੀ ਆਤਮਾ ਨੂੰ ਰੰਗ ਇਸ ਪੂਰਨ ਪਰਮੇਸ਼ਵਰ ਨੇ ਚੜਾਇਆ ਹੈ, ਸੋ ਉਸਨੇ ਹੀ ਨੇਤਰ ਨੈਣ ਤੁਹਾਡੇ ਨੇਤਰ ਨੈਣਾਂ ਵਿੱਚ ਠੰਡ ਪਾਈ ਹੈ।
ਢੀਂਡਸਾ ਸਾਹਿਬ ਤੋਂ ਮਾਫੀ ਚਾਹਾਂਗਾ। ਦੋ ਤਿੰਨ ਵੀਰ ਇੱਧਰਲੇ ਪਾਸੇ ਖੜੇ ਹੋ ਜਾਣ ਤੇ ਦੋ ਉਧਰ ਭੈਣਾਂ ਖੜੀਆਂ ਹੋ ਜਾਣ। ਸਾਰਿਆਂ ਨੂੰ ਬਰਾਬਰ ਬਿਠਾਓ ਔਰ ਬੱਚੇ ਜਿਹੜੇ ਅੱਗੇ ਪਿੱਛੇ ਦੌੜਦੇ ਨੇ, ਉਹਨਾਂ ਨੂੰ ਬੰਦ ਕਰੋ। ਦੋ ਗੁਰਸਿੱਖ ਵੀਰ ਇੱਧਰ, ਦੋ ਭੈਣਾਂ ਉੱਧਰ ਖੜੇ ਹੋ ਜਾਓ ਸੇਵਾਦਾਰ, ਔਰ ਇਸ ਚੀਜ਼ ਦੀ ਜ਼ਿੰਮੇਵਾਰੀ ਸਮਝ ਕੇ ਸਾਰਿਆਂ ਨੂੰ ਥਾਂ ਪਰ ਥਾਂ ਬਿਠਾਉਂਦੇ ਜਾਓ। ਢੀਂਡਸਾ ਸਾਹਿਬ।
ਹਾਂ ਮੇਰੇ ਵੀਰੋ, ਚੌਵੀ ਨੰਬਰ ਗ੍ਰੰਥ ਦੀ ਬਾਣੀ ਸੁਣ ਰਹੇ ਹੋ। ਇਹ ਨਾਥ ਜੀ, ਨਾਥ ਕੀ ਕਹਿ ਰਿਹਾ ਹੈ? ਨਾਥ ਕਹੇ ਧਾਨੀਏ ਮੈਨੂੰ ਐ ਜਾਪਦਾ, ਕਿਸੇ ਦੇ ਸਿਰ ਤੇ ਸ਼ਹਿਨਸ਼ਾਹੀ ਤਾਜ ਦਾ ਰਹਿਣਾ ਨਹੀਂ ਚੀਰਾ। ਨਾਥ ਕਹੇ ਧਰਨੀਏ ਮੈਨੂੰ ਐ ਜਾਪਦਾ, ਕਿਸੇ ਦੇ ਸਿਰ ਤੇ ਸ਼ਹਿਨਸ਼ਾਹੀ ਤਾਜ ਦਾ ਰਹਿਣਾ ਨਹੀਂ ਚੀਰਾ। ਚੀਬ ਸੁਣੀਏ ਤੈਨੂੰ ਲਿਆ ਸਮਝਾਈ ਆ, ਜੋ ਆਸ਼ਾ ਰੱਖੀ ਪੈਗੰਬਰ ਪੀਰਾਂ ਦੀਨ ਦੁਨੀ ਤੋਂ ਬਾਹਰ ਅੱਖਰ ਠਾਈ ਆ। ਨੀ ਉਸ ਪ੍ਰਭੂ ਨੇ ਸਭ ਦੀਆਂ ਬਦਲ ਦੇਣੀਆਂ ਤਕਦੀਰਾਂ, ਤਕੱਬਰ ਵਾਲਿਆਂ ਨੂੰ ਦੇ ਖਪਾਈ ਆ। ਉਸ ਪ੍ਰਭੂ ਨੇ ਜਿਸ ਦੀ ਨਾਥ ਕਹਿੰਦਾ ਮੈਂ ਗੱਲ ਕਰਦਾ ਹਾਂ, ਉਸ ਪ੍ਰਭੂ ਨੇ ਸਭ ਦੀਆਂ ਬਦਲ ਦੇਣੀਆਂ ਤਕਦੀਰਾਂ, ਤਕੱਬਰ ਵਾਲਿਆਂ ਨੂੰ ਦੇ ਖਪਾਈ ਆ। ਜਿਸ ਨੂੰ ਅੱਜ ਕੋਈ ਯਾਦ ਨਹੀਂ ਕਰਦਾ ਤੇ ਅੱਠਾਂ ਸਾਲਾਂ ਤੱਕ ਲੱਭਣੀਆਂ ਇਹਦੀਆਂ ਤਸਵੀਰਾਂ, ਨੌ ਖੰਡ ਪ੍ਰਿਥਵੀ ਹੱਥ ਮੱਥੇ ਉੱਤੇ ਮਾਰ ਮਾਰ ਕੇ ਦੇ ਦੁਹਾਈ ਆ। ਤੇ ਮੇਰੇ ਵੀਰੋ, ਇੱਕ ਸਮਾਂ ਆਉਣ ਵਾਲਾ ਹੈ, ਇਹ ਨਹੀਂ ਕਿ ਆਪਾਂ ਗਾਣੇ ਗਾ ਲਏ ਸਟੇਜ ਤੇ ਖੜੇ ਹੋ ਗਏ ਤੇ ਆਪਾਂ ਦੋ ਸਰੂਪਾਂ ਨੂੰ ਮੰਨਦੇ ਗਏ ਤੇ ਉੱਥੇ ਜਾ ਕੇ ਵੀ ਨਮਸਕਾਰ ਕਰਦੇ, ਉੱਥੇ ਵੀ ਜਾ ਕੇ ਨਮਸਕਾਰ ਕਰਦੇ ਆ। ਇਹ ਗੱਲਾਂ ਨਹੀਂ ਚੱਲਣੀਆਂ। ਇੱਥੇ ਪ੍ਰਭੂ ਕੀ ਕਹਿੰਦੇ ਹਨ? ਜਿਸ ਨੂੰ ਅੱਜ ਕੋਈ ਯਾਦ ਨਹੀਂ ਕਰਦਾ, ਅੱਠਾਂ ਸਾਲਾਂ ਤੱਕ ਲੱਭਣੀਆਂ ਇਹਦੀਆਂ ਤਸਵੀਰਾਂ, ਨੌ ਖੰਡ ਪ੍ਰਿਥਵੀ ਹੱਥ ਮੱਥੇ ਉੱਤੇ ਮਾਰ ਮਾਰ ਕੇ ਦੇ ਦੁਹਾਈ ਆ। ਗੋਬਿੰਦ ਨੇ ਕਿਹਾ ਉਹਨੇ ਮਾਨ ਦੇਣਾ ਛੀਂਬਿਆਂ ਤੇ ਝੀਰਾਂ, ਜੱਟਾਂ ਵਿੱਚ ਜੱਟ ਹੋ ਕੇ ਸੋਭਾ ਪਾਈ।
ਇੱਥੇ ਗੱਲ ਸਪਸ਼ਟ ਹੋ ਗਈ। ਇੱਥੇ ਕੋਈ ਕੁਛ ਕਹਿੰਦਾ ਹੈ, ਕੁਛ ਕਹਿੰਦਾ ਹੈ, ਤੇ ਚੌਵੀ ਨੰਬਰ ਗ੍ਰੰਥ ਦੇ ਵਿੱਚ ਇਹ ਪਾਤਸ਼ਾਹ ਨੇ ਬਾਣੀ ਦਰਜ ਕਰਾਈ। ਗੋਬਿੰਦ ਨੇ ਕਿਹਾ, ਉਹਨੇ ਮਾਨ ਦੇਣਾ ਛੀਂਬਿਆਂ ਤੇ ਝੀਰਾਂ, ਜੱਟਾਂ ਵਿੱਚ ਜੱਟ ਹੋ ਕੇ ਸ਼ੋਭਾ ਪਾਈ ਆ। ਉਹ ਜੇ ਜੱਟ ਨਾ ਹੋਵੇ, ਉਹ ਜੇ ਜੱਟ ਨਾ ਹੋਵੇ ਤੇ ਕਿਸ ਤਰ੍ਹਾਂ ਕੱਟੇ ਗਰੀਬਾਂ ਦੀਆਂ ਪੀੜਾਂ? ਉਹ ਜੇ ਜੱਟ ਨਾ ਹੋਵੇ ਕਿਸ ਤਰ੍ਹਾਂ ਕੱਟੇ ਗਰੀਬਾਂ ਦੀਆਂ ਪੀੜਾਂ? ਮਜ਼ਲੂਮਾਂ ਹੋਵੇ ਕਵਣ ਸਹਾਈਆ। ਉਹ ਭਗਤੋ ਤੁਹਾਡੀਆਂ ਜ਼ਰੂਰ ਬੰਨੇਗਾ ਬੀੜਾਂ, ਉਹ ਭਗਤੋ ਤੁਹਾਡੀਆਂ ਜ਼ਰੂਰ ਬੰਨੇਗਾ ਬੀੜਾਂ, ਬੇੜਾ ਆਪਣੇ ਕੰਧ ਉਠਾਈਆ। ਜੇ ਤੁਸੀਂ ਉਸਦੇ ਹੋ ਕੇ ਰਹੋਗੇ ਉਹ ਜ਼ਰੂਰ ਤੁਹਾਨੂੰ ਆਪਣੇ ਕੰਧੇ ਤੇ ਕੀ ਕਹਿੰਦੇ ਭਗਵਾਨ ਤੇ ਚੜਾ ਕੇ ਤੁਹਾਨੂੰ ਸੱਚਖੰਡ ਦੇ ਪਾਤਸ਼ਾਹ ਨੇ ਟਿਕਟ ਦਿੱਤੇ ਹੋਏ ਪੁਰਾਣੇ ਗੁਰਸਿੱਖਾਂ ਨੂੰ। ਉਸ ਟਿਕਟ ਦੇ ਦਿੱਤੇ ਉਹ ਸਤਿਗੁਰ ਨੇ ਕਿ ਸੱਚਖੰਡ ਜਾਣ ਦੇ ਟਿਕਟ ਸਾਨੂੰ ਅਸੀਂ ਤਾਂ ਕਦੇ ਵੇਖੇ ਨਹੀਂ, ਪਰ ਹਰ ਬਾਣੀ ਕਹਿੰਦੀ ਹੈ ਕਿ ਟਿਕਟ ਦਿੱਤੇ ਗਏ ਨੇ। ਉਹ ਟਿਕਟ ਪਤਾ ਨਹੀਂ ਕਿੱਥੇ ਗੁੰਮ ਕਰ ਦਿੱਤੇ। ਜਦੋਂ ਟਿਕਟ ਗੁੰਮ ਹੋ ਜਾਂਦਾ ਹੈ, ਉਹ ਸਵਾਰੀ ਉਸ ਉਸ ਦੇ ਉੱਤੇ ਨਹੀਂ ਚੜ੍ਹ ਸਕਦੀ। ਜੇ ਟਿਕਟ ਤੁਹਾਡਾ ਗੁੰਮ ਹੋ ਗਿਆ, ਤੁਸੀਂ ਨਹੀਂ ਚੜ੍ਹ ਸਕਦੇ। ਸੋ ਟਿਕਟ ਨੂੰ ਸਾਂਭ ਕੇ ਰੱਖੋ ਮੇਰੇ ਵੀਰੋ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਰ, ਸੱਚ ਦਾ ਮਾਲਕ ਇੱਕ ਅਖਵਾਈਆ। ਤੇ ਸਹਿ ਸੱਚੇ ਪਾਤਸ਼ਾਹ ਨੇ ਹਰ ਬਾਣੀ ਅਠਾਰਾਂ ਨੰਬਰ ਗ੍ਰੰਥ ਦੀ ਬਾਣੀ ਹੈ, ਧਿਆਨ ਨਾਲ ਸੁਣਨਾ। ਸਹਿ ਸੱਚੇ ਪਾਤਸ਼ਾਹ ਕੀ ਕਹਿੰਦੇ ਹਨ? ਸਰਸੇ ਤੋਂ ਗੱਲ ਸ਼ੁਰੂ ਹੋਣੀ ਹੈ, ਕਿਉਂਕਿ ਉੱਥੇ ਗੋਬਿੰਦ ਦੇ ਸਿੱਖ ਗੋਬਿੰਦ ਨਾਲੋਂ ਵੱਖਰੇ ਹੋ ਗਏ ਤੇ ਗੋਬਿੰਦ ਪਾਤਸ਼ਾਹ ਨੇ ਵਾਅਦਾ ਕੀਤਾ ਕਿ ਜਿਹੜਾ ਤੁਹਾਡੇ ਨਾਲ ਗੱਲ ਕੀਤੀ ਉਸ ਵਿਸ਼ੇ ਤੇ ਚੱਲਾਂਗੇ। ਨਾਲ ਪੁਰਖ ਅਕਾਲ ਨਾਲੇ ਗੁਜਰੀ ਚੰਦ, ਦੋਹਾਂ ਦਾ ਦਰਸ਼ ਇੱਕੋ ਵਾਰ ਕਰਾਏਗਾ, ਨਾਲੇ ਨੇਤਰ ਨੈਣ ਪਾਵੇ ਠੰਡ, ਨਾਲੇ ਆਤਮ ਰੰਗ ਚੜਾਏਗਾ। ਇਹ ਗੱਲ ਇੱਥੇ ਵੀ ਉਹੀ ਚੱਲੇਗੀ। ਸਰਸਾ ਕਹੇ ਮੇਰੀ ਇੱਕੋ ਆਹ ਹੌਕਿਆਂ ਨਾਲ ਸੁਣਾਈ ਆ, ਜਿਨ੍ਹਾਂ ਗੋਬਿੰਦ ਬਣਿਆ ਮਲਾਹ, ਬੇੜਾ ਲੋਕ ਮਾਤ ਤਰਾਈ ਆ। ਉਹ ਸਾਰੇ ਜੋ ਗੋਬਿੰਦ ਦੇ ਸਿੱਖ ਸੀ, ਉਹਨਾਂ ਦੇ ਲੈਣੇ ਦੇਣੇ ਪਾਤਸ਼ਾਹ ਨੇ ਆ ਕੇ ਪੂਰੇ ਕੀਤੇ। ਉਹਨਾਂ ਦਿੱਤੀ ਸੱਚ ਸਲਾਹ, ਸਾਚੀ ਸਿੱਖਿਆ ਇੱਕ ਸਮਝਾਈ ਆ। ਪਾਤਸ਼ਾਹ ਨੇ ਉਹਨਾਂ ਨੂੰ ਸਲਾਹ ਦਿੱਤੀ। ਕੀ ਸਿੱਖਿਆ ਦਿੱਤੀ? ਤੁਸਾਂ ਰੱਖਣੀ ਆਸ, ਤੁਸਾਂ ਰੱਖਣੀ ਆਸ ਤਕਾ, ਆਸਾ ਆਪਣੀ ਨਾਲ ਜਣਾਈ ਆ, ਜਿਸ ਵੇਲੇ ਆਵੇ ਬੇਪਰਵਾਹ। ਤੇ ਗੋਬਿੰਦ ਪਾਤਸ਼ਾਹ ਨੇ ਉਸ ਵੇਲੇ ਵੀ ਕਿਹਾ ਸਿੱਖਾਂ ਨੂੰ ਸ਼ਬਦ ਰੂਪੀ, ਤੇ ਹੁਣ ਵੀ ਪਾਤਸ਼ਾਹ ਨੇ ਕਿਹਾ ਜਿਸ ਵੇਲੇ ਆਵੇ ਬੇਪਰਵਾਹ ਪ੍ਰਭੂ ਵੇਸ਼ ਵਟਾਈਆ। ਉਹ ਵੇਸ਼ ਵਟਾ ਕੇ, ਪ੍ਰਭੂ ਦਾ ਵੇਸ਼ ਵਟਾ ਕੇ ਆਵੇਗਾ। ਉਹ ਆਪ ਭਗਵਾਨ ਬਣਿਆ ਹੈ। ਤੇਰਾਂ ਨੰਬਰ ਗ੍ਰੰਥ ਚ ਆਸਾ ਸਿੰਘ ਪਿਆਰਾ ਸਿੰਘ ਦੇ ਗ੍ਰਹਿ ਬਾਣੀ ਬਾਬੂਪੁਰ ਜਾ ਕੇ ਪਾਤਸ਼ਾਹ ਨੇ ਲਿਖਾਈ। ਪੂਰਨ ਪਰਮੇਸ਼ਵਰ ਬਣਿਆ ਆਪ, ਪਰਮੇਸ਼ਵਰ ਪੂਰਨ ਵਿੱਚ ਸਮਾਈਆ। ਪੂਰਨ ਕਰੇ ਨਾ ਕਿਸੇ ਦਾ ਪਾਠ, ਪਰਮੇਸ਼ਵਰ ਪੜ੍ਹਨ ਕਿਤੇ ਨਾ ਜਾਈਆ। ਪੂਰਨ ਪਰਮੇਸ਼ਵਰ ਕਹਿਣਾ ਨਹੀਂ ਦੋਸ਼, ਪਰਮੇਸ਼ਵਰ ਪੂਰਨ ਰੰਗ ਵਿਖਾਈਆ। ਜਿਹੜਾ ਸੱਚਖੰਡ ਬੈਠਾ ਰਿਹਾ ਖਮੋਸ਼, ਖਾਮ ਖਾ ਆਪਣੀ ਕਥਾ ਰਿਹਾ ਸੁਣਾਈਆ। ਉਹਨੇ ਕਥਾ ਸੁਣਾ ਦਿੱਤੀ ਚੌਵੀ ਗ੍ਰੰਥਾਂ ਵਿੱਚ ਆਪਣੀ ਆ ਕੇ, ਤੇ ਤੁਸੀਂ ਪਤਾ ਨਹੀਂ ਸੁਣੀ ਜਾਂ ਨਹੀਂ। ਸਭ ਦਾ ਲੇਖਾ ਲਹਿਣਾ ਦੇ ਮੁਕਾ, ਮੂਲ ਨਜ਼ਰ ਕੋਇ ਨਾ ਆਈਆ, ਸੱਚ ਦੁਆਰੇ ਲਏ ਬੁਲਾ, ਹੁਕਮ ਸੰਦੇਸ਼ਾ ਨਾਮ ਸੁਣਾਈਆ। ਚਰਨ ਕਮਲ ਬਖਸ਼ ਚਰਨ ਕਮਲ ਬਖਸ਼ ਸਰਨਾ, ਸਿਰ ਆਪਣਾ ਹੱਥ ਟਿਕਾਈਆ, ਕੋਟ ਜਨਮ ਦੇ ਬਖਸ਼ ਗੁਨਾਹ, ਇੱਕੋ ਰੰਗ ਰੰਗਾਈਆ। ਇਹ ਗੋਬਿੰਦ ਪਾਤਸ਼ਾਹ ਨੇ ਕਿਹਾ ਕਿ ਤੁਹਾਨੂੰ ਸਾਰਿਆਂ ਨੂੰ ਉਹ ਲੇਖੇ ਲਾਵੇਗਾ ਤੇ ਕੋਟ ਜਨਮ ਦੇ ਤੁਹਾਡੇ ਗੁਨਾਹ ਬਣ ਬਖਸ਼ ਕੇ ਤੁਹਾਡੇ ਲੈਣੇ ਦੇਣੇ ਪੂਰੇ ਕਰੇਗਾ। ਧੁਰ ਦਾ ਮਾਲਕ ਬਣੇ ਪਿਤਾ, ਪੂਤ ਸਪੂਤੇ ਗੋਦ ਉਠਾਈਆ, ਸੱਚ ਦੁਆਰੇ ਦੇਵੇ ਥਾਂ, ਮਹਲ ਅਟਲ ਕਰ ਰੁਸ਼ਨਾਈਆ। ਸੱਚ ਦੁਆਰੇ ਸੱਚਖੰਡ। ਇੱਕ ਦ੍ਰਿੜਾਵੇ ਆਪਣਾ ਨਾਂ, ਢੋਲਾ ਸੱਚ ਸੁਣਾਈਆ। ਜੋ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ, ਪਕੜਨ ਹਾਰਾ ਉਹਨਾਂ ਬਾਂਹ, ਜਿਨ੍ਹਾਂ ਸਰਸੇ ਕਰਕੇ ਗਿਆ ਜੁਦਾਈਆ। ਉਹਨਾਂ ਦੀ ਬਾਂਹ ਪਕੜੀ। ਸਰਸੇ ਵਾਲੇ ਨੂੰ ਕਿਸੇ ਨੂੰ ਪੁੱਛ ਲੈਣ ਜਿਨ੍ਹਾਂ ਦੇ ਲੇਖ ਪ੍ਰਭ ਨੇ ਦੱਸੇ ਹਨ ਕਿ ਉਹਨਾਂ ਦੀ ਬਾਂਹ ਪਕੜੀ ਕਿ ਨਹੀਂ। ਕੋਟਨ ਕੋਟਾਂ ਵਿੱਚੋਂ ਭਗਤ ਸਹੇਲੇ ਮੰਜ਼ਿਲ ਚੜ੍ਹਨ, ਕੋਟਨ ਕੋਟਾਂ ਵਿੱਚੋਂ ਭਗਤ ਸਹੇਲੇ ਮੰਜ਼ਿਲ ਚੜ੍ਹਨ, ਜਿਨ੍ਹਾਂ ਆਪਣਾ ਰਾਹ ਜਣਾਈਆ, ਜਿਨ੍ਹਾਂ ਨੂੰ ਉਸਨੇ ਆਪਣਾ ਰਾਹ ਦੱਸਿਆ ਹੈ ਕਿ ਮੈਂ ਕੌਣ ਹਾਂ। ਸੱਚ ਦੁਆਰੇ ਦਰਸ਼ਨ ਕਰਨ, ਜਲਵਾ ਤੱਕ ਨੂਰ ਇਲਾਹੀਆ, ਹਕੀਕਤ ਵਾਲਾ ਕਲਮਾ ਇੱਕੋ ਪੜ੍ਹਨ, ਨਾਤਾ ਕਾਇਨਾਤ ਤੜਾਈਆ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਧੁਰ ਦਾ ਮਾਲਕ ਇੱਕ ਅਖਵਾਈਆ। ਸਤਾਈ ਪੋਹ ਵੀਹ ਸੌ ਇੱਕੀ ਵਿਕਰਮੀ ਨੂੰ ਪਾਤਸ਼ਾਹ ਹੁਣ ਵਿਹਾਰ ਕਰ ਰਹੇ ਨੇ। ਸੁਣਨਾ, ਤੁਹਾਡੀ ਇੱਕੀ ਦਾ ਦਿਲਦਾਰ, ਇੱਕੀ ਤੋਂ ਬਾਅਦ ਕੀ ਲੱਗੀ ਸੀ? ਛਿਆਸੀ ਸੰਮਤ ਇੱਕ ਸ਼ੁਰੂ ਹੋਈ ਸੀ, ਇਹ ਇੱਕੀ ਦਾ ਵਿਹਾਰ ਹੋ ਰਿਹਾ ਹੈ। ਤੁਹਾਡਾ ਤੁਹਾਡੀ ਇੱਕੀ ਦਾ ਦਿਲਦਾਰ, ਤੁਹਾਡੀ ਇੱਕੀ ਦਾ ਦਿਲਦਾਰ ਕਾਹਨ ਕਨ੍ਹਈਆ ਵੇਖ ਵਿਖਾਈਆ, ਜਿਸ ਦਾ ਝੁਲਦਾ ਰਹੇ ਨਿਸ਼ਾਨ, ਚਾਰ ਕੁੰਟ ਨਾ ਕੋਈ ਨਵਾਈਆ। ਉਸ ਨਿਸ਼ਾਨ ਨੂੰ ਚਾਰ ਕੁੰਟ ਕੋਈ ਨਵਾ ਨਹੀਂ ਸਕਦਾ ਜਿਸ ਨੇ ਨਿਸ਼ਾਨ ਚਲਾਇਆ। ਆਪਾਂ ਉਸ ਦੀਆਂ ਗੱਲਾਂ ਕਰ ਰਹੇ ਹਾਂ। ਜਿਸ ਦਾ ਬਣਿਆ ਰਹੇ ਵਿਧਾਨ, ਚਾਰ ਯੁੱਗ ਨਾ ਕੋਈ ਬਦਲਾਈਆ। ਜੋ ਉਸਨੇ ਨਿਯਮ ਵਿਧਾਨ ਬਣਾਇਆ ਹੈ, ਉਹਨੂੰ ਚਾਰ ਯੁੱਗ ਕੋਈ ਬਦਲਾ ਨਹੀਂ ਸਕਦਾ। ਭਰਮ ਭੁਲੇਖੇ ਵਿੱਚ ਨਾ ਰਹਿ ਜਾਣਾ ਕਿ ਅਸੀਂ ਇਸ ਤਰ੍ਹਾਂ ਕਰ ਲਾਂਗੇ, ਚਾਰ ਲਾਈਨਾਂ ਇੱਧਰ ਲਿਖ ਬੋਲ ਕੇ। ਚਾਰ ਯੁੱਗ ਨਾ ਕੋਈ ਬਦਲਾਈਆ, ਜਿਸ ਦਾ ਚੱਲਦਾ ਰਹੇ ਪੈਗਾਮ, ਆਤਮ ਘਰ ਪੜਾਈਆ। ਆਤਮਾ ਤੇ ਪਰਮਾਤਮਾ ਦਾ ਪੈਗਾਮ ਹੈ। ਜਿਸ ਦਾ ਹੁੰਦਾ ਰਹੇ ਮਾਨ, ਲੱਖ ਚੁਰਾਸੀ ਸੀਸ ਨਵਾਈਆ। ਇਸ ਦਾ ਮਾਨ ਹੁੰਦਾ ਰਹੇਗਾ, ਭਾਵੇਂ ਕੋਈ ਕੁਛ ਕਹੇ, ਤੇ ਲੱਖ ਚੁਰਾਸੀ ਇਸ ਨੂੰ ਸੀਸ ਨਵਾਉਂਦੀ ਰਹੇਗੀ। ਜਿਸ ਜਿਸ ਦਾ ਦਿੰਦਾ ਰਹੇ ਦਾਨ, ਸੰਤ ਸਹੇਲੇ ਝੋਲੀ ਰਹੇ ਭਰਾਈਆ। ਉਹ ਸੰਤ ਸਹੇਲੇ ਬਣ ਕੇ ਝੋਲੀਆਂ ਭਰ ਲਓ।
ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਹਨ, ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ ਧੁਰ ਦੀ ਕਰਨੀ ਕਾਰ ਕਮਾਈ ਆ। ਹੁਣ ਸਾਹਿਬ ਸੱਚੇ ਪਾਤਸ਼ਾਹ ਇੱਕ ਜਿਵੇਂ ਨਗਾਰੇ ਤੇ ਚੋਟ ਲਾ ਕੇ ਕਹਿ ਰਹੇ ਨੇ, ਇਹ ਸੁਣ ਲੈਣਾ ਧਿਆਨ ਨਾਲ, ਕਿਉਂਕਿ ਵੀਹ ਸੌ ਇੱਕੀ ਚੱਲ ਰਹੀ ਹੈ। ਵੀਹ ਸੌ ਇੱਕੀ ਕਹੇ ਹੋਰ ਨਹੀਂ ਕੋਈ ਸ਼ਹਿਨਸ਼ਾਹ। ਵੀਹ ਸੌ ਇੱਕੀ ਹੁਣ ਬੋਲ ਰਹੀ ਹੈ। ਪਹਿਲਾਂ ਆਪਣਾ ਦੱਸਦਾ ਕਿ ਗੋਬਿੰਦ ਤੇ ਪੁਰਖ ਅਕਾਲ ਦਾ ਖੇਡ ਹੈ। ਸੱਸੇ ਵਾਲਿਆਂ ਨਾਲ ਗੋਬਿੰਦ ਦਾ ਵਾਅਦਾ ਸੀ, ਉਹ ਵਾਅਦਾ ਪੂਰਾ ਕਰ ਗਿਆ। ਇਹ ਲੱਖ ਚੁਰਾਸੀ ਨੂੰ ਦਾਨ ਦੇਣ ਵਾਲਾ ਮਾਤ ਲੋਕ ਵਿੱਚ ਆ ਗਿਆ। ਹੁਣ ਵੀਹ ਸੌ ਇੱਕੀ ਕਹੇ ਹੋਰ ਨਹੀਂ ਕੋਈ ਸ਼ਹਿਨਸ਼ਾਹ, ਪਾਤਸ਼ਾਹ ਨਜ਼ਰੀ ਆਈ ਆ। ਜੋ ਸੱਚ ਸਿੰਘਾਸਨ ਬੈਠਾ ਲਾ, ਅਬਿਨਾਸ਼ੀ ਕਰਤਾ ਵੱਡ ਵਡਿਆਈ ਆ। ਸੱਤ ਰੰਗ ਨਿਸ਼ਾਨੇ ਰਿਹਾ ਝੁਲਾ, ਉਹੀ ਉਹਨੇ ਸੱਤ ਰੰਗ ਨਿਸ਼ਾਨੇ ਚੜੇ। ਸੱਤ ਇਹ ਸੱਚ ਸਿੰਘਾਸਨ ਤੇ ਬੈਠਿਆ। ਤੇ ਮੈਂ ਵੀਰੋ ਤੁਹਾਨੂੰ ਇਹ ਪ੍ਰਸ਼ਨ ਕਰਦਾ, ਮੈਨੂੰ ਕਈ ਵਾਰੀ ਇਹ ਮਨ ਦੇ ਵਿੱਚ ਆਉਂਦੀ ਆ ਸ਼ੰਕਾ ਕਿ ਅਸੀਂ ਤਾਂ ਪਾਤਸ਼ਾਹ ਦਾ ਸਰਗੁਣ ਸਰੂਪ ਵੇਖਿਆ ਨਹੀਂ। ਪਾਤਸ਼ਾਹ ਨਿਰਗੁਣ ਧਾਰ ਨੇ ਆਪਣੀ ਜਨਾਈ ਕਰਾ ਕੇ ਆਪਣੇ ਚਰਨਾਂ ਨਾਲ ਜੋੜਿਆ ਹੈ। ਤਾਂ ਮੇਰੇ ਮੇਰੇ ਵੀਰੋ ਤੁਸੀਂ ਤਾਂ ਵੇਖਿਆ ਹੈ, ਜਦੋਂ ਪਾਤਸ਼ਾਹ ਸਿੰਘਾਸਨ ਤੇ ਬੈਠਦੇ ਸਨ ਕੀ ਕਿਸੇ ਦੀ ਫੋਟੋ ਨਾਲ ਰੱਖੀ ਜਾਂਦੀ ਸੀ?
ਨਹੀਂ।
ਤੇ ਹੁਣ ਕਿਉਂ ਰੱਖੀ ਜਾਂਦੀ ਹੈ ਫਿਰ? ਜੇ ਪਾਤਸ਼ਾਹ ਸਿੰਘਾਸਨ ਤੇ ਬੈਠਦੇ ਸੀ ਉਸ ਵੇਲੇ ਨਹੀਂ ਕੋਈ ਫੋਟੋ ਟਿਕ ਸਕਦੀ ਸੀ? ਪਾਤਸ਼ਾਹ ਇਹ ਜੋਤ ਤਾਂ ਤੁਹਾਡੇ ਵਿੱਚ ਆਈ ਆ, ਇਹਦੀ ਫੋਟੋ ਤਾਂ ਅਸੀਂ ਰੱਖਣੀ ਆ। ਕੋਈ ਮਾਈ ਦਾ ਲਾਲ ਉੱਠ ਕੇ ਖੜਾ ਹੋ ਕੇ ਬੋਲਿਆ?
ਬਿਲਕੁਲ ਨਹੀਂ।
ਸੋ ਇਹ ਵੀਰੋ ਇਹ ਗੱਲ ਮੈਨੂੰ ਆਉਂਦੀ ਸੀ ਵੀ ਇਹ ਅੱਜ ਪੁੱਛ ਲਈਏ ਤੇ ਤੁਸੀਂ ਦੱਸ ਦਿੱਤਾ ਕਿ ਨਹੀਂ।
ਬਿਲਕੁਲ।
ਜੋ ਸੱਚ ਸਿੰਘਾਸਨ ਬੈਠਾ ਲਾ, ਅਬਿਨਾਸ਼ੀ ਕਰਤਾ ਵੱਡ ਵਡਿਆਈ ਆ। ਸੱਤ ਰੰਗ ਨਿਸ਼ਾਨੇ ਰਿਹਾ ਚਲਾ, ਸੋਹਣੀ ਬਣਤ ਬਣਾਈ ਆ। ਚਾਰੋਂ ਕੁੰਟ ਰਿਹਾ ਸਮਝਾ, ਸ਼ਬਦ ਸੰਦੇਸ਼ ਦ੍ਰਿੜਾਈ ਆ। ਭਗਤਾਂ ਦੇ ਸਲਾਹ, ਭਗਤਾਂ ਨੂੰ ਸਲਾਹ ਕੀ ਦੇ ਰਹੇ ਆ? ਸਾਚੀ ਸਿੱਖਿਆ ਇੱਕ ਸਮਝਾਈ ਆ। ਇੱਕੋ ਪ੍ਰਭੂ ਦਰ ਲਿਆ ਲਿਆ ਮਨਾ, ਇੱਕੋ ਪ੍ਰਭੂ ਦਰ ਲਿਆ ਮਨਾ, ਦੂਜੀ ਅਵਰ ਨਾ ਕੋਈ ਪੜਾਈ ਆ। ਗੁਰਸਿੱਖੋ, ਇੱਕੋ ਪ੍ਰਭੂ ਦੇ ਦਰ ਨੂੰ ਮਨਾ ਲਓ, ਹੋਰ ਕੋਈ ਪੜ੍ਹਾਈ ਕਰਨ ਦੀ ਲੋੜ ਨਹੀਂ। ਗੋਬਿੰਦ ਕਹੇ ਸੁਣਿਆ ਸੰਦੇਸ਼ ਪ੍ਰਭੂ ਤੇਰੀ ਸਰਨਾਈ ਆ। ਕਿਉਂਕਿ ਗੋਬਿੰਦ ਨਾਲ ਗੱਲ ਹੋ ਰਹੀ ਆ, ਗੋਬਿੰਦ ਤੇ ਪੁਰਖ ਅਕਾਲ ਦੀ ਗੱਲ ਕਰ ਰਹੇ ਆ। ਗੋਬਿੰਦ ਨੇ ਪਾਤਸ਼ਾਹ ਨੇ ਕਿਹਾ ਕਿ ਪਾਤਸ਼ਾਹ ਮੈਂ ਤੇਰਾ ਸੰਦੇਸ਼ ਸੁਣ ਲਿਆ ਜੋ ਸੁਣਾਇਆ ਹੈ। ਹੁਣ ਅੱਗੇ ਭਗਤਾਂ ਨੂੰ ਗੋਬਿੰਦ ਪਾਤਸ਼ਾਹ ਨਾਲ ਕਹਿ ਰਹੇ, ਭਗਤੋ ਇਹ ਵੱਡਾ ਨਹੀਂ ਕੋਈ ਨਰੇਸ਼,
ਓਹੋ।
ਭਗਤੋ ਇਹ ਵੱਡਾ ਨਹੀਂ ਕੋਈ ਨਰੇਸ਼, ਸ਼ਹਿਨਸ਼ਾਹ ਰੂਪ ਨਾ ਕੋਈ ਧਰਾਈ ਆ, ਜਿਸ ਦਾ ਹੁਕਮ ਸਦਾ ਹਮੇਸ਼, ਜੁਗ ਚੌਕੜੀ ਸੇਵ ਕਮਾਈ ਆ। ਇਹਦਾ ਹੁਕਮ ਸਦਾ ਚੱਲਣਾ ਹੈ। ਸੋ ਆਪਣਾ ਵਕਤ ਐਵੇਂ ਨਾ ਗਵਾ ਜਾਇਓ ਮੇਰੇ ਵੀਰੋ, ਜੋ ਸਾਸ ਇਸਨੇ ਦਿੱਤੇ ਹਨ ਪੂਰਨ ਪਰਮੇਸ਼ਵਰ ਨੇ, ਇਹਦੇ ਲੇਖੇ ਲਾ ਲਓ। ਅੱਗੇ ਦੁਨੀਆ ਰੋਵੇਗੀ ਮਾਰ ਕੇ ਧਾਈ, ਫਿਰ ਧਾਈ ਮਾਰਨ ਵਾਲਿਓ ਤੁਹਾਨੂੰ ਪੁੱਛਿਆ ਕਰਨਗੇ ਕਿ ਧਵਲ ਤੇ ਬੈਠਾ ਮਾਹੀ ਨਜ਼ਰ ਕਿਸੇ ਨਾਲ ਉਹ ਆਇਆ ਸੀ, ਤੁਹਾਨੂੰ ਪਤਾ ਹੀ ਨਹੀਂ ਲੱਗਿਆ। ਤੁਸੀਂ ਕਦੇ ਨਿਰਗੁਣ ਸਰਗੁਣ ਚ ਹੀ ਪਏ ਰਹੇ, ਕਦੇ ਸਰੂਪਾਂ ਦੇ ਚੱਕਰ ਚ ਪਏ ਰਹੇ। ਭਗਤੋ ਇਹ ਤੋਂ ਵੱਡਾ ਨਹੀਂ ਕੋਈ ਨਰੇਸ਼, ਸ਼ਹਿਨਸ਼ਾਹ ਰੂਪ ਨਾ ਕੋਈ ਧਰਾਈ ਆ, ਜਿਸ ਦਾ ਹੁਕਮ ਸਦਾ ਹਮੇਸ਼ ਹਮੇਸ਼ ਨੇ।
ਭਗਤ ਦੁਆਰੇ ਦੀ ਨੀਂਹ ਦੇ ਵਿੱਚ ਪੰਜ ਟੋਕਰੇ ਆਪਣੇ ਸੀਸ ਦੇ ਉੱਤੇ ਰੱਖ ਕੇ, ਮੇਰੇ ਵੀਰੋ ਧਿਆਨ ਨਾਲ ਇਹ ਗੱਲਾਂ ਸੁਣਨ ਵਾਲੀਆਂ ਤੇ ਆਪਣੇ ਅੰਦਰ ਮਹਿਸੂਸ ਕਰਨ ਵਾਲੀਆਂ ਨੇ। ਜਦੋਂ ਭਗਤ ਦੁਆਰਾ ਦਾ ਗੇਟ ਬਣਾਇਆ ਪਾਤਸ਼ਾਹ ਨੇ, ਪੰਜ ਟੋਕਰੇ ਸਵਾ ਸਵਾ ਮਣ ਦੇ ਉਸ ਸ਼ਹਿਨਸ਼ਾਹ ਨੇ ਆਪਣੇ ਸੀਸ ਦੇ ਉੱਤੇ ਚੁੱਕ ਕੇ ਉਹ ਦੁਆਰੇ ਦੇ ਗੇਟ ਦੇ ਵਿੱਚ ਪਾਏ। ਉਸ ਵੇਲੇ ਦਾ ਸੀਨ ਪਾਤਸ਼ਾਹ ਨੇ ਚੌਦਾਂ ਨੰਬਰ ਗ੍ਰੰਥ ਚ ਅੰਕਿਤ ਕੀਤਾ ਹੈ ਕਿ ਗੁਰੂ ਅਵਤਾਰ ਪੈਗੰਬਰ ਉੱਥੇ ਆਏ ਹੋਏ ਸਨ, ਸਾਰੇ ਦੇਖ ਰਹੇ ਸਨ ਕਿ ਉਹਨਾਂ ਨੂੰ ਕੀ ਕਿਹਾ ਸੀ, ਇਸ ਗੇਟ ਤੋਂ ਬਾਹਰ ਸਾਢੇ ਤਿੰਨ ਫੁੱਟ, ਸਾਢੇ ਤਿੰਨ ਫੁੱਟ ਤੋਂ ਬਾਹਰ ਖੜੇ ਹੋ ਜਾਓ। ਉੱਥੇ ਖੜੇ ਹੋ ਗਏ ਗੁਰੂ ਅਵਤਾਰ ਪੈਗੰਬਰ। ਪਾਤਸ਼ਾਹ ਇਹ ਕਰ ਰਹੇ ਨੇ, ਗੁਰਸਿੱਖ ਆਪਣੇ ਕੋਈ ਰੋੜੇ ਪੱਥਰ ਉਸ ਟੋਕਰੇ ਵਿੱਚ ਪਾ ਰਹੇ, ਪਾਤਸ਼ਾਹ ਚੁੱਕ ਕੇ ਤੇ ਉਸ ਦਰਵਾਜ਼ੇ ਵਿੱਚ ਲੈ ਰਹੇ ਨੇ। ਕੋਈ ਲੇਖ ਪੜ੍ਹ ਲੈਣਾ ਚੌਦਾਂ ਨੰਬਰ ਗ੍ਰੰਥ 'ਚ। ਤੇ ਉੱਥੇ ਪਾਤਸ਼ਾਹ ਨੇ ਜਦੋਂ ਪੰਜਵਾਂ ਟੋਕਰਾ ਸੁੱਟਿਆ, ਅਠਸਠ ਤੀਰਥਾਂ ਦਾ ਸਾਰਾ ਮਾਨ ਉੱਥੇ ਲਵਾ ਦਿੱਤਾ ਤੇ ਗੁਰੂ ਅਵਤਾਰ ਪੈਗੰਬਰਾਂ ਨੂੰ ਕਿਹਾ ਆਪਣੀ ਕਰਨੀ ਸਾਰੀ ਇੱਥੇ ਸੁੱਟੋ, ਆਪਣੇ ਗੁਰੂ ਆਪਣੇ ਗ੍ਰੰਥ ਸ਼ਾਸਤਰ ਇੱਥੇ ਸੁੱਟੋ, ਆਪਣੇ ਤੀਰਥਾਂ ਦਾ ਜਿਹੜਾ ਜਲ ਜਲ ਨੀਰ ਨੂੰ ਤੁਸੀਂ ਦੇ ਕੇ ਆਏ ਸੀ ਬਲ ਸੁੱਟੋ ਇੱਥੇ। ਉਹਨਾਂ ਨੇ ਕਹਿਤਾ ਜੀ ਸੁੱਟ ਦਿੱਤਾ ਸੀ ਸਾਰਾ। ਪਾਤਸ਼ਾਹ ਨੇ ਪੰਜਵਾਂ ਟੋਕਰਾ ਮਾਰ ਕੇ ਮੂੰਹ ਤੋਂ ਮਾਰ ਦਿੱਤਾ। ਉੱਥੇ ਕੀ ਕਿਹਾ, ਦਰਵਾਜ਼ੇ ਵਿੱਚ ਖੜਾ ਭਗਵਾਨ ਫਿਰ ਉਹਨੂੰ ਸੰਦੇਸ਼ ਦੇ ਰਿਹਾ। ਉਹ ਭਗਵਾਨ ਕਿਹੜਾ ਸੀ ਜਿਹੜਾ ਟੋਕਰੇ ਚੁੱਕ ਰਿਹਾ ਸੀ? ਉਹ ਕਿਹੜਾ ਸੀ ਮੈਨੂੰ ਇਹ ਤਾਂ ਦੱਸ ਲਓ, ਅਸੀਂ ਤਾਂ ਨਹੀਂ ਦੇਖਿਆ, ਤੁਸੀਂ ਤਾਂ ਵੇਖਿਆ। ਉਹ ਕਿਹੜਾ ਭਗਵਾਨ ਸੀ ਜਿਹੜਾ ਸੀਸ ਤੇ ਟੋਕਰੇ ਚੁੱਕ ਕੇ ਜਾ ਰਿਹਾ ਸੀ? ਹਾਏ ਹਾਏ, ਉਹ ਤੁਹਾਨੂੰ ਇਹ ਅਜੇ ਤੱਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਕੀ ਨੇ, ਗੁਰੂ ਅਵਤਾਰ ਪੈਗੰਬਰ ਉਸੇ ਨੂੰ ਕਰਨ ਉਦੇਸ਼, ਤੁਸੀਂ ਸਾਰੇ ਦਿਓ ਸੀਸ ਝੁਕਾਈ ਆ, ਜੋ ਨਿਰਗੁਣ ਹੋ ਕੇ ਬਦਲ ਕੇ ਆਇਆ ਭੇਖ, ਜੋਤੀ ਜਾਤਾ ਵੇਸ ਵਟਾਈ ਆ, ਭਾਗ ਲਗਾ ਕੇ ਸੰਭਲ ਦੇਸ਼। ਕਿਸਨੇ ਸੰਭਲ ਦੇਸ਼ ਨੂੰ ਭਾਗ ਲਗਾਇਆ? ਉਹ ਸਤ ਸਰੂਪ ਸਰੀਰ ਨੂੰ ਗੋਬਿੰਦ ਪਾਤਸ਼ਾਹ ਸੰਭਲ ਗਾ ਗਾ ਕੇ ਚਲੇ ਗਏ ਦਸਵੇਂ ਗ੍ਰੰਥ ਵਿੱਚ, ਭਲ ਭਾਗ ਪਿਆ ਸੰਭਲ ਕੇ ਹਾਜੂ ਹਰਮੰਦਰ ਆਵੇਂਗੇ। ਸੋ ਸਾਹਿਬ ਸੱਚੇ ਪਾਤਸ਼ਾਹ ਨੇ ਉਹ ਸੰਭਲ ਸਰੀਰ ਨੂੰ ਭਾਗ ਲਗਾਇਆ। ਇਹ ਹਰ ਬਾਣੀ ਤੁਸੀਂ ਸੁਣ ਲਓ ਹੁਣ ਅਠਾਰਾਂ ਨੰਬਰ ਗ੍ਰੰਥ ਦੀ। ਪਾਤਸ਼ਾਹ ਕਿਰਪਾ ਕਰਨ ਮੇਰੇ ਵੀਰ ਜੀ ਥੋੜਾ ਜਿਹਾ ਤਰਸ ਕਰਨਗੇ ਕਿ ਇਹ ਅੱਜ ਬਾਣੀ ਸਾਂਝੀ ਕਰ ਲਈਏ। ਜਿਸਨੇ ਭਾਗ ਲਗਾਇਆ ਸੰਭਲ ਦੇਸ਼, ਸਾਢੇ ਤਿੰਨ ਹੱਥ ਡੇਰਾ ਲਾਈਆ, ਜੋਤੀ ਜਾਤਾ ਹੋ ਪ੍ਰਵੇਸ਼, ਸ਼ਬਦੀ ਡੰਕ ਸੁਣਾਈਆ, ਇੱਕੀਆਂ ਇੱਕੀਆਂ ਦੀ ਰਚ ਕੇ ਖੇਡ ਸੋਹਣਾ ਰੰਗ ਰੰਗਾਈ। ਇੱਕੀਆਂ ਇੱਕੀਆਂ ਦੀ ਖੇਡ ਉਹਨੇ ਰਚੀ, ਇੱਕੀ ਇੱਕੀ ਇਕੱਠੇ ਕੀਤੇ ਗੁਰਸਿੱਖ। ਜੋਤੀ ਜੋਤ ਸਰੂਪ ਪਰ ਆਪ ਆਪਣੀ ਕਿਰਪਾ ਕਰ ਮਿਹਰਬਾਨ ਹੋਇਆ ਸਹਾਈਆ। ਜਨ ਭਗਤੋ, ਜਿਸ ਸਿੰਘਾਸਨ ਤੇ ਪਾਤਸ਼ਾਹ ਬਿਰਾਜਮਾਨ ਸਨ ਜਦੋਂ ਬਾਣੀ ਲਿਖਾ ਰਹੇ ਨੇ, ਜਨ ਭਗਤੋ ਏਦੂੰ ਵੱਡਾ ਨਹੀਂ ਕੋਈ ਤਖਤ।
ਜਨ ਭਗਤੋ, ਇਦੋਂ ਵੱਡਾ ਨਹੀਂ ਕੋਈ ਤਖਤ, ਤਖਤ ਨਿਵਾਸੀ ਇੱਕੋ ਨਜ਼ਰੀ ਆਈ ਆ। ਜੋ ਸਿੰਘਾਸਨ ਤੇ ਬੈਠਾ ਸੀ, ਜਨ ਭਗਤੋ ਇਦੋਂ ਵੱਡਾ ਨਹੀਂ ਕੋਈ ਤਖਤ, ਤਖਤ ਨਿਵਾਸੀ ਇੱਕੋ ਨਜ਼ਰੀ ਆਈ ਆ, ਇਸ ਤੋਂ ਪਰੇ ਨਹੀਂ ਕੋਈ ਅਰਸ਼, ਅਰਸ਼ਾਂ ਨੂੰ ਚੜ੍ਹਨਾ ਹੇਠ ਦਬਾਈ ਆ। ਉਹ ਅਰਸ਼ਾਂ ਦਾ ਮਾਲਕ ਧਰਤੀ ਤੇ ਆ ਗਿਆ, ਉਹ ਅੱਗੇ ਆਇਆ ਹੀ ਨਹੀਂ ਕਦੇ, ਪਹਿਲੀ ਵਾਰ ਆ ਗਿਆ। ਤੇ ਕੋਝਿਆਂ ਕਮਲਿਆਂ ਸਾਡੇ ਵਰਗਿਆਂ ਦਾ ਦਾਅ ਲੱਗ ਗਿਆ, ਸਹਿ ਸੱਚੇ ਪਾਤਸ਼ਾਹ ਪਤਾ ਲੱਗ ਗਿਆ, ਅਕਾਲ ਪੁਰਖ ਦੇ ਚਰਨਾਂ 'ਚ ਆ ਗਏ। ਪ੍ਰਭ ਕਹਿੰਦੇ ਇਸ ਤੋਂ ਵੱਡਾ ਨਹੀਂ ਕੋਈ ਯੋਧਾ ਮਰਦ, ਇਸ ਤੋਂ ਵੱਡਾ ਨਹੀਂ ਕੋਈ ਯੋਧਾ ਮਰਦ, ਸੂਰਬੀਰ ਅਖਵਾਈਆ। ਇਸੇ ਕਰਕੇ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਨੇਹਕਲੰਕ ਹੋਏ ਉਤਰਸੀ ਮਹਾਬਲੀ ਅਵਤਾਰ। ਇਹ ਮਹਾਬਲੀ ਹੈ, ਇਸ ਤੋਂ ਵੱਡਾ ਨਹੀਂ ਕੋਈ ਯੋਧਾ ਮਰਦ, ਸੂਰਬੀਰ ਅਖਵਾਈਆ, ਇਸ ਤੋਂ ਬਿਨਾਂ ਵੰਡੇ ਨਾ ਕੋਈ ਦਰਦ। ਕਰਕੇ ਦੇਖ ਲਓ, ਬੇਨਤੀਆਂ ਕਰੋ ਜਿੱਧਰ ਨੂੰ ਕਰਨੀਆਂ ਨੇ। ਇਸ ਤੋਂ ਬਿਨਾਂ ਵੰਡੇ ਨਾ ਕੋਈ ਦਰਦ, ਦੁਖੀਆਂ ਦਾ ਮਾਹੀ ਬੇਪਰਵਾਹੀ ਹੈ, ਦੁਖੀਆਂ ਦਾ ਮਾਹੀ ਹੈ ਜਿਹੜੇ ਇਹਨੂੰ ਯਾਦ ਕਰਦੇ ਨੇ। ਗੁਰ ਅਵਤਾਰ ਸੁਣ ਕੇ ਅੱਜ ਪੈਗੰਬਰਾਂ ਪਿੱਛੇ ਫੇਰਾ ਪਾਈ ਆ, ਜਿਹੜੇ ਉਹ ਆਪਣੀਆਂ ਪੇਸ਼ੀਨ ਗੋਈਆਂ ਲਿਖਾ ਕੇ ਗਏ, ਉਸਦੇ ਕਰਕੇ ਪੁਰਖ ਅਕਾਲ ਨੇ ਮਾਤ ਲੋਕ ਵਿੱਚ ਫੇਰਾ ਪਾਇਆ। ਸਭ ਦਾ ਲਾਹ ਕੇ ਜਾਏ ਕਰਜ਼, ਹਿਸਾਬ ਅਗਲਾ ਦੇ ਖਲਾਈਆ। ਜਿਸ ਤਰ੍ਹਾਂ ਗੱਲ ਹੋਈ ਸਰਸੇ ਵਾਲਿਆਂ ਦਾ ਕਰਜ਼ ਸਭ ਦੇ ਲੈਣੇ ਦੇਣੇ ਪੂਰੇ ਕਰ ਦਿੱਤੇ। ਤੁਹਾਨੂੰ ਦੇਣਾ ਪਏ ਨਾ ਕਿਸੇ ਦਾ ਧੜਤ, ਕੋਈ ਧੜਤ ਹਰਜਾਨਾ ਨਹੀਂ ਦੇਣਾ ਪੈਂਦਾ, ਸਾਫ਼ ਬਰੀ ਦੇ ਕਰਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨਹਾਰ ਸੱਚੀ ਵਡਿਆਈ ਆ। ਜਨ ਭਗਤੋ, ਬਸ ਥੋੜੀ ਗੱਲ ਹੈ ਹੁਣ ਤੋਂ ਪੂਰੀ ਹੋ ਜਾਣ ਦੋ। ਜਨ ਭਗਤੋ, ਇਸ ਤੋਂ ਵੱਡਾ ਨਹੀਂ ਕੋਈ ਨਰੈਣ। ਤੁਸੀਂ ਕਿਸੇ ਪਾਸੇ ਚੱਲੋ, ਕਿਹੜੇ ਤਖਤ ਤੇ ਬੈਠਾ ਤੁਸੀਂ ਕਹਿੰਦੇ ਸਿੰਘਾਸਨ ਲਾਉਣਾ ਹੀ ਨਹੀਂ। ਓਏ ਮਹਾਰਾਜ, ਉਹ ਉਹ ਹਮੇਸ਼ਾ ਸਿੰਘਾਸਨ ਤੇ ਬੈਠਦਾ, ਸ਼ਹਿਨਸ਼ਾਹ ਹਮੇਸ਼ਾ ਸਿੰਘਾਸਨ ਤੇ ਬੈਠਦਾ, ਕਦੇ ਸਿੰਘਾਸਨ ਤੋਂ ਬਿਨਾਂ ਨਹੀਂ ਬੈਠਦਾ। ਦੁਨੀਆ ਦੇ ਸ਼ਹਿਨਸ਼ਾਹ ਵੀ ਬੈਠਦੇ ਨੇ, ਇਹ ਤਾਂ ਦੋ ਜਹਾਨਾਂ ਦਾ ਮਾਲਕ ਹੈ। ਤੁਸੀਂ ਇਸ ਘਰੇ ਸਿੰਘਾਸਨ ਨਹੀਂ ਲਾ ਸਕਦੇ। ਉਹ ਮੈਂ ਗੁਰਸਿੱਖ ਦੇਖੇ ਟੁੱਟੀਆਂ ਜਿਹੀਆਂ ਕੁਰਸੀਆਂ ਰੱਖ ਦਿੰਦੇ ਨੇ, ਉਹ ਪਾਤਸ਼ਾਹ ਦਾ ਸਰੂਪ ਉਹਦੇ ਉੱਤੇ ਰੱਖਦੇ ਨੇ। ਕੀ ਦਿਖਾਉਂਦੇ ਨੇ ਉਹ, ਕੀ ਦਿਖਾਉਣਾ ਚਾਹੁੰਦੇ ਨੇ? ਜੇ ਤੁਹਾਡੇ ਘਰ ਮਹਿਮਾਨ ਆ ਜਾਵੇ ਜਿਸ ਦੀ ਤੁਸੀਂ ਸਭ ਤੋਂ ਜ਼ਿਆਦਾ ਆਦਰ ਕਰਦੇ ਹੋ, ਤਾਂ ਉਸ ਦੇ ਲਈ ਚੰਗੇ ਵਿਛਾਉਣੇ ਸਭ ਕੁਝ ਵਿਛਾਉਂਦੇ ਹੋ। ਇਹ ਤਾਂ ਦੁਨੀਆ ਦਾ ਮਾਲਕ ਹੈ, ਤੁਹਾਡੇ ਤੇ ਦਇਆ ਕਰਨ ਆਇਆ ਹੋਇਆ ਕਿ ਤੁਸੀਂ ਉਸੇ ਲਈ ਲਗਾ ਨਹੀਂ ਸਕਦੇ। ਤੁਸੀਂ ਸਿੰਘਾਸਨ ਉਹਨੂੰ ਕੀ ਸਮਝਦੇ ਹੋ? ਅਕਾਲ ਪੁਰਖ ਦਾ ਆਸਣ ਹੈ ਕਿ ਉਹ ਸਾਡਾ ਸਤਿਗੁਰ ਆ ਗਿਆ, ਇਸ ਉੱਤੇ ਬੈਠੇਗਾ ਤੇ ਸਾਡੇ ਨਾਲ ਗੱਲਾਂ ਕਰੇਗਾ, ਅਸੀਂ ਉਸਦੇ ਗੁਣ ਗਾਵਾਂਗੇ। ਭਗਤੋ, ਇਸ ਤੋਂ ਵੱਡਾ ਨਹੀਂ ਕੋਈ ਨਰਾਇਣ, ਨਰ ਹਰ ਇੱਕੋ ਨਜ਼ਰੀ ਆਈ ਆ, ਜੋ ਸਭ ਦਾ ਸਾਕ ਸੈਣ, ਜਨ ਸੱਜਣ ਮੇਲ ਮਿਲਾਏਂਦਾ, ਜਿਸ ਦਾ ਜੁਗ ਜੁਗ ਲੈਣਾ ਦੇਣ, ਚੌਕੜੀ ਵੇਖ ਵਿਖਾਏਂਦਾ। ਸਾਚਾ ਢੋਲਾ ਆਇਆ ਕਹਿਣ, ਉਹ ਤੁਹਾਨੂੰ ਢੋਲੇ ਸੁਣਾਉਣ ਆ ਗਿਆ, ਤੁਹਾਡੇ ਗੀਤ ਗਾ ਰਿਹਾ ਹੈ, ਤੁਹਾਡੀਆਂ ਬਾਣੀਆਂ ਪਾਤਸ਼ਾਹ ਨੇ ਗਾ ਗਾ ਕੇ ਲਿਖਾਈਆਂ ਚੌਵੀ ਗ੍ਰੰਥਾਂ 'ਚ। ਕੋਈ ਬਾਣੀ ਦੀ ਟੇਪ ਸੁਣ ਲਓ, ਪਾਤਸ਼ਾਹ ਨੇ ਸਾਦੀ ਇਸ ਤਰ੍ਹਾਂ ਜਿਵੇਂ ਆਪਾਂ ਬੋਲ ਰਹੇ ਹਾਂ, ਗਾ ਕੇ ਗਾ ਕੇ ਸੁਣਾਈ ਹੈ ਤੁਹਾਡੀ ਬਾਣੀ ਚੌਵੀ ਗ੍ਰੰਥਾਂ 'ਚ। ਉਹ ਸਾਚਾ ਢੋਲਾ ਆਇਆ ਕਹਿਣ, ਸੋਹੰਗ ਰਾਗ ਲੈਂਦਾ, ਕਲਯੁਗ ਕਲਯੁਗ ਕਿਰਿਆ ਨਾ ਬਹਿਣਾ ਬਹਿਣ, ਸੌ ਦਰਿਆਏ ਪਾਰ ਕਰਾਏਗਾ। ਕਿਤੇ ਕਲਯੁਗ ਦੀ ਕਿਰਿਆ ਵਿੱਚ ਨਾ ਬਹਿ ਜਾਇਓ। ਗੋਬਿੰਦ ਪਾਤਸ਼ਾਹ ਸੰਦੇਸ਼ ਦੇਣਾ। ਨਾਤਾ ਤੋੜ ਕੇ ਭਾਈ ਭੈਣ, ਆਤਮ ਪਰਮਾਤਮ ਮੇਲ ਮਿਲਾਏਂਦਾ, ਦਰਸ ਦਿਖਾ ਕੇ ਆਪਣੇ ਨੈਣ, ਨਿਜ ਆਤਮ ਪਰਮਾਤਮ ਇੱਕੋ ਘਰ ਵਿਖਾਏਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਸਿਰ ਆਪਣਾ ਹੱਥ ਟਿਕਾਏਂਦਾ। ਜਨ ਭਗਤੋ, ਹੁਣ ਅੱਗੇ ਤੁਸੀਂ ਕੋਈ ਗੱਲ ਕਹੋ, ਉੱਥੇ ਸਾਰੀਆਂ ਗੱਲਾਂ ਪੂਰੀਆਂ ਕਰ ਰਹੇ ਪਾਤਸ਼ਾਹ। ਜਨ ਭਗਤੋ, ਇਸ ਤੋਂ ਵੱਡਾ ਨਹੀਂ ਕੋਈ ਰਾਜ। ਇਹ ਦੁਨੀਆ ਦਾ ਸ਼ਹਿਨਸ਼ਾਹ, ਇਹ ਤੋਂ ਵੱਡਾ ਇਹਦਾ ਇਹਦੇ ਰਾਜ ਨਾਲੋਂ ਵੱਡਾ ਕੋਈ ਰਾਜ ਨਹੀਂ। ਇਸ ਤੋਂ ਵੱਡਾ ਨਹੀਂ ਕੋਈ ਰਾਜ, ਦੋ ਜਹਾਨ ਸੀਸ ਨਵਾਈਆ। ਇਸ ਤੋਂ ਸੋਹਣਾ ਨਹੀਂ ਕੋਈ ਤਾਜ, ਜਗਤ ਸੀਸ ਨਾ ਕੋਈ ਬੰਧਾਈਆ। ਇਹ ਜਿਹੜਾ ਤਾਜ ਲਗਾਇਆ ਹੈ ਪੰਜ ਮੁਖੀ, ਇਸ ਤੋਂ ਸੋਹਣਾ ਕੋਈ ਤਾਜ ਨਹੀਂ। ਇਹ ਜਗਤ ਵਾਲਾ ਕੋਈ ਵੀ ਸੰਸਾਰੀ ਆਪਣੇ ਸੀਸ ਤੇ ਨਹੀਂ ਲਗਾ ਸਕਿਆ। ਕੋਈ ਫੋਟੋ ਦਿਖਾ ਦਿਓ ਕਿ ਕਿਤੇ ਲਗਾਇਆ ਹੋਵੇ ਪੰਜ ਮੁਖੀ ਤਾਜ ਕਿਸੇ ਨੇ। ਇਸ ਤੋਂ ਸੋਹਣਾ ਨਹੀਂ ਕੋਈ ਤਾਜ, ਜਗਤ ਸੀਸ ਨਾ ਕੋਈ ਬੰਧਾਈਆ। ਇਸ ਤੋਂ ਵੱਡਾ ਨਹੀਂ ਕੋਈ ਕਾਜ। ਇਦੋਂ ਇਦੋਂ ਵੱਡਾ ਕਾਜ ਕੀ ਹੋ ਸਕਦਾ? ਬਿਨੋਂ ਭਗਤੀਓ, ਬਿਨਾਂ ਭਗਤੀਓ ਭਗਤ ਪਾਰ ਕਰਾਈਏ। ਭਗਤੀ ਕੋਈ ਕੀਤੀ ਨਹੀਂ, ਇੱਕ ਦੂਜੇ ਨੂੰ ਟਿੱਚਰਾਂ ਕੀਤੀਆਂ, ਇੱਕ ਦੂਜੇ ਦੀ ਨਿੰਦਿਆ ਕੀਤੀ, ਸਤਿਗੁਰ ਦੀ ਨਿੰਦਿਆ ਕੀਤੀ ਤੇ ਭਗਤ ਬਣ ਗਏ। ਕਹਿੰਦੇ ਭਗਤ ਬਣ ਗਏ ਜੀ ਅਸੀਂ। ਬਿਨਾਂ ਭਗਤੀਓ ਭਗਤ ਪਾਰ ਕਰਾਈਆ, ਇਸ ਤੋਂ ਵੱਡਾ ਨਹੀਂ ਕੋਈ ਦਾਸ, ਮਾਲਕ ਬਣ ਕੇ ਨਫਰ ਹੋ ਕੇ ਸੇਵ ਕਮਾਈਆ। ਇਸ ਤੋਂ ਵੱਡਾ ਕੋਈ ਦਾਸ ਹੋ ਸਕਦਾ? ਪੰਜ ਟੋਕਰੇ ਚੁੱਕ ਕੇ ਜਾ ਰਿਹਾ ਇੱਕ ਸੇਵਕ ਬਣ ਕੇ, ਤੁਸੀਂ ਐ ਵੇਖ ਰਹੇ ਹੋ, ਤੁਸੀਂ ਰੋੜੇ ਪਾ ਰਹੇ ਹੋ ਟੋਕਰੇ 'ਚ, ਉਹ ਜਾ ਕੇ ਭਗਤਵਾਰ ਦੇ ਦਰਵਾਜ਼ੇ ਸੁੱਟ ਰਿਹਾ। ਇਸ ਤੋਂ ਵੱਡਾ ਕੋਈ ਦਾਸ ਹਾਲੇ ਤੱਕ ਕਿਸੇ ਗੁਰੂ ਅਵਤਾਰ ਪੈਗੰਬਰ ਨੇ ਇਹ ਖੇਡ ਕਰਕੇ ਨਹੀਂ ਵਿਖਾਇਆ ਕਿਸੇ ਦਾ। ਦੇਖੋ ਚੌਂ ਯੁੱਗਾਂ ਦੇ ਵਿੱਚ ਕਿ ਤੁਹਾਡਾ ਆਪਣੇ ਭਗਤਾਂ ਦਾ ਭਾਰ ਚੁੱਕ ਕੇ ਆਪਣੇ ਸੀਸ ਦੇ ਉੱਤੇ ਜਾ ਕੇ ਉੱਥੇ ਉੱਥੇ ਵੀ ਪਾਤਸ਼ਾਹ ਕਹਿੰਦੇ ਨੇ ਤੁਹਾਡਾ ਚੌਂ ਯੁੱਗ ਦਾ ਭਾਰ ਮੈਂ ਸੀਸ ਤੇ ਚੁੱਕ ਕੇ ਦਰਵਾਜ਼ੇ ਦੇ ਵਿੱਚ ਦਬਾ ਰਿਹਾ ਹਾਂ। ਸੋ ਮਾਲਕ ਬਣ ਕੇ ਨਫਰ ਹੋ ਕੇ ਸੇਵ ਕਮਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਸਭ ਦੇਵਨਹਾਰ ਵਡਿਆਈਆ। ਹੁਣ ਗੁਰੂ ਤਾਂ ਗੋਬਿੰਦ ਪਾਤਸ਼ਾਹ ਨੇ ਸਾਰਾ ਕੁਝ ਕਹਿ ਦਿੱਤਾ ਨਾ ਇਸ ਅਕਾਲ ਪੁਰਖ ਵਾਲੇ। ਹੁਣ ਗੁਰੂ ਅਵਤਾਰ ਪੈਗੰਬਰ ਵੀ ਖੜੇ ਉੱਥੇ ਕੀ ਕਹਿ ਰਹੇ ਨੇ? ਗੁਰੂ ਅਵਤਾਰ ਪੀਰ ਪੈਗੰਬਰ ਕਹਿਣ ਅਸਾਂ ਵੇਖਿਆ ਅਦਲੀ। ਉਹ ਕਹਿੰਦੇ ਅਸੀਂ ਵੀ ਵੇਖਿਆ ਬਈ, ਇਹ ਗੱਲਾਂ ਜਿਹੜੀਆਂ ਹੋਈਆਂ ਅਸੀਂ ਵੀ ਵੇਖਿਆ। ਤੇ ਤੁਸੀਂ ਤਾਂ ਕਹਿੰਦੇ ਕਰ ਕਦੇ ਕਿ ਅਸੀਂ ਵੀ ਵੇਖਿਆ ਭਗਵਾਨ ਬਈ ਇਸ ਤਰ੍ਹਾਂ ਤਾਜ ਲਾ ਕੇ ਆਪਣੇ ਸੀਸ ਤੇ ਮਾਤ ਲੋਕ ਵਿਚਰਦਾ ਸੀ ਤੇ ਦੁਨੀਆ ਨੂੰ ਸਟੇਜਾਂ ਤੇ ਖੜੇ ਹੋ ਕੇ ਕਹਿੰਦਾ ਸੀ, ਪਰਮ ਪੁਰਖ ਸਟੇਜ ਤੇ ਖੜਾ ਵੇਖੋ ਪ੍ਰਤੱਖ। ਅਸਾਂ ਵੇਖਿਆ ਅਦਲੀ ਅਦਾਲਤ ਇੱਕ ਲਗਾਈ ਆ, ਜਿਸਨੇ ਕੀਤੀ ਧੁਰ ਦੀ ਬਦਲੀ, ਲੇਖਾ ਸਭ ਦਾ ਰਿਹਾ ਮੁਕਾਈ ਆ। ਉਹ ਨਜ਼ਰ ਨਾ ਆਵੇ ਸ਼ਕਲੀ, ਸ਼ਹਿਨਸ਼ਾਹ ਆਪਣੀ ਖੇਡ ਵਰਤਾਈ ਆ। ਜਿਹੜੇ ਕਲਯੁਗ ਭੁੱਲ ਗਏ, ਹੁਣ ਇੱਥੇ ਇੱਕ ਗੱਲ ਕਰ ਦਿੱਤੀ ਪਾਤਸ਼ਾਹ ਨੇ, ਜਿਹੜੇ ਕਲਯੁਗ ਭੁੱਲ ਗਏ ਉਹ ਬੇਅਕਲਾਂ ਦੇ ਬੇਅਕਲੀ, ਵਿੱਦਿਆ ਕੰਮ ਨਾ ਆਏ ਪੜਾਈ ਹੈ। ਜਿਹੜੇ ਜਿਹੜੇ ਕਲਯੁਗ ਦੇ ਵਿੱਚ ਆ ਕੇ ਭੁੱਲ ਗਏ ਉਹ ਬੇਅਕਲਾਂ ਦੇ ਬੇਅਕਲੀ, ਵਿੱਦਿਆ ਕੰਮ ਨਾ ਆਵੇ ਪੜ੍ਹਾਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਹਰ ਰਘੁਰਾਈ ਆ। ਸੋ ਮੇਰੇ ਵੀਰੋ, ਸਾਹਿਬ ਸੱਚੇ ਪਾਤਸ਼ਾਹ ਦੀ ਇਹ ਬਾਣੀ ਵੀਹ ਸੌ ਇੱਕੀ ਦੀ ਅਠਾਰਾਂ ਨੰਬਰ ਗ੍ਰੰਥ ਦੀ। ਜੇ ਜੱਟ ਨਾ ਹੁੰਦਾ, ਇਹ ਧਿਆਨ ਰੱਖਣਾ, ਜੇ ਜੱਟ ਨਾ ਹੁੰਦਾ ਕਿਸ ਤਰ੍ਹਾਂ ਕੱਟਦਾ ਗਰੀਬਾਂ ਦੀਆਂ ਪੀੜਾਂ, ਇਹ ਸਾਰਾ ਕੁਝ ਯਾਦ ਰੱਖਣਾ। ਮੇਰੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਸਾਰੀ, ਜੋ ਅੱਜ ਹਰ ਬਾਣੀ ਪਾਤਸ਼ਾਹ ਨੇ ਆਪਣੇ ਆਪ ਤੁਹਾਡੇ ਨਾਲ ਸਾਂਝੀ ਕਰਾਈ ਹੈ। ਜੇ ਬੋਲਦਿਆਂ ਪਾਤਸ਼ਾਹ ਦੀ ਬਾਣੀ ਪੜ੍ਹਦਿਆਂ ਕੋਈ ਗਲਤੀ ਹੋ ਗਈ ਹੋਵੇ, ਸਾਹਿਬ ਸੱਚੇ ਪਾਤਸ਼ਾਹ ਪਾਸੋਂ ਆਪ ਪਾਸੋਂ ਮਾਫੀ ਮੰਗਦਾ ਹੋਇਆ ਫੇਰ ਬੇਨਤੀ ਕਰਾਂਗਾ, ਇਸ ਤੋਂ ਵੱਡਾ ਨਹੀਂ ਕੋਈ ਨਰੇਸ਼, ਇਸ ਤੋਂ ਵੱਡਾ ਨਹੀਂ ਕੋਈ ਸ਼ਹਿਨਸ਼ਾਹ, ਇਸ ਤੋਂ ਵੱਡਾ ਨਹੀਂ ਕੋਈ ਤਖਤ, ਇਸ ਤੋਂ ਇਸ ਦਾ ਇਸ ਤੋਂ ਸੋਹਣਾ ਨਹੀਂ ਕੋਈ ਤਾਜ। ਇਹ ਸ਼ਹਿਨਸ਼ਾਹ ਸਾਰੀ ਦੁਨੀਆ ਦਾ ਮਹਾਰਾਜ। ਸੋ ਜੈਕਾਰੇ ਉੱਚੀ ਆਵਾਜ਼ ਵਿੱਚ ਲਗਾਓ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।